ਦੀ ਬਹੁਤ ਵੱਡੀ ਗਵਾਹੀ ਹੈ। ਇਹ ਭਾਈ ਦੱਸ ਰਿਹਾ ਕਿ ਪਿਛਲੇ ਇੱਕ ਸਾਲਾਂ ਤੋਂ ਇਹਨਾਂ ਨੂੰ ਦੁਸ਼ਟ ਆਤਮਾ ਦਾ ਅਟੈਕ ਹੁੰਦਾ ਸੀ ਔਰ ਇਹ ਦੱਸ ਰਿਹਾ ਕਿ ਦੁਸ਼ਟ ਆਤਮਾ ਦੇ ਅਟੈਕ ਕਾਰਨ ਇਹਨਾਂ ਦਾ ਪੂਰਾ ਸਰੀਰ ਜਕੜਿਆ ਰਹਿੰਦਾ ਸੀ, ਪਰ ਜਦੋਂ ਇਸ ਚਰਚ ਵਿੱਚ ਆਏ, ਇਹਨਾਂ ਨੇ ਲੇ ਹੈਂਡ ਕਰਾਈ, ਅਨੋਇੰਟਿੰਗ ਯੂਜ਼ ਕੀਤਾ ਔਰ ਰੈਗੂਲਰ ਚਰਚ ਅਟੈਂਡ ਕੀਤੀ, ਦੱਸ ਰਹੇ ਕਿ ਉਸ ਦੁਸ਼ਟ ਆਤਮਾ ਦੇ ਅਟੈਕ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਹੈ।
ਓਕੇ, ਤਾਰੀਫ ਕਰੀਏ, ਜ਼ੋਰ ਦੇ ਨਾਲ ਪਰਮੇਸ਼ਵਰ ਦੀ ਤਾਰੀਫ ਕਰੀਏ। ਔਰ ਇਹਨਾਂ ਨੇ ਇੱਕ ਦੂਸਰੀ ਟੈਸਟਮਨੀ ਕੀ ਲਿਖੀ ਹੋਈ ਹੈ ਆਪਣੇ ਫਾਦਰ ਸਾਹਿਬ ਵਾਲੀ, ਉਸ ਨੂੰ ਰੀਡ ਪੜ੍ਹੋ ਕਰੋ।
ਹਾਲੇਲੂਇਆ।
ਹਾਂਜੀ,
ਇਹ ਭਾਈ ਦੱਸ ਰਹੇ ਕਿ ਇਹਨਾਂ ਦੇ ਫਾਦਰ ਸਾਹਿਬ ਅਫੀਮ ਦਾ ਬਹੁਤ ਜ਼ਿਆਦਾ ਨਸ਼ਾ ਕਰਦੇ ਸੀ ਔਰ ਇੱਕ ਪਰਮਾਡੋਲ ਦੀ ਗੋਲੀ ਵੀ ਖਾਂਦੇ ਸੀਗੇ ਔਰ ਇਹ ਦੱਸ ਰਹੇ ਕਿ ਉਹਨਾਂ ਨੂੰ ਇਹ ਚਰਚ ਵਿੱਚ ਲੈ ਕੇ ਆਏ ਔਰ ਤੁਸੀਂ ਪ੍ਰਾਰਥਨਾ ਕੀਤੀ ਤਾਂ ਉਹ ਵੀ ਬਿਲਕੁਲ ਆਜ਼ਾਦ ਹੋ ਚੁੱਕੇ ਉਸ ਨਸ਼ੇ ਦੀ ਸਪਿਰਿਟ ਤੋਂ।
ਓਕੇ, ਤਾਰੀਫ ਕਰੀਏ ਖੁਦਾਵੰਦ ਲਈ, ਜ਼ੋਰ ਦੇ ਨਾਲ ਤਾਰੀਫ ਕਰੀਏ।
ਵੱਡੇ ਵੱਡੇ ਕੰਮ ਕਰ।
ਰੁਕੋ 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 ਰੁਕੋ, ਅੱਜ ਇੱਕ ਗੱਲ ਨੂੰ ਧਿਆਨ ਦੇ ਨਾਲ ਸੁਣੋ। ਇੱਥੋਂ ਵਾਲੇ ਜਿੰਨੇ ਸੀ ਉਹ ਜਲੰਧਰ ਨੂੰ ਭੱਜਦੇ ਸੀ, ਹਾਂ ਜਾਂ ਨਾ? ਉੱਥੇ ਪਤਾ ਨਹੀਂ ਕੀ ਆ ਜੀ। ਹੁਣ ਉੱਥੋਂ ਵਾਲੇ ਇੱਥੇ ਨਾ ਨਾ ਸੱਦੇ ਤੇ ਫਿਰ ਆਖਿਆ, brother ਕਿੱਥੋਂ ਆਏ ਹੋ?
ਹਾਲੇਲੂਇਆ।
ਮਾਈਕ ਕਰ ਅੱਗੇ, ਕਿੱਥੋਂ ਆਏ ਹੋ? ਮਾਈਕ ਅੱਗੇ ਕਰ ਯਾਰ, ਕਿੱਥੋਂ ਆਏ ਹੋ?
ਸਾਰਿਆਂ ਨੂੰ ਜੈ ਮਸੀਹ, ਸਾਰਿਆਂ ਨੂੰ ਰਣਜੀਤ ਪਾਸਟਰ ਵੱਲੋਂ ਜੈ ਮਸੀਹ ਸਾਰਿਆਂ ਨੂੰ।
ਜੈ ਮਸੀਹ।
ਹਾਂਜੀ, ਅਸੀਂ ਤਰਨਤਾਰਨ ਤੋਂ ਆਏ ਹਾਂ ਤੇ ਪਿੰਡ ਤਰਨਤਾਰਨ।
ਕਿੱਥੋਂ ਆਏ ਆ? ਜਿੰਨਾ ਤੁਸੀਂ ਇੱਥੋਂ ਜਲੰਧਰ ਜਾਂਦੇ ਸੀ, ਓਨੀ ਦੂਰੀ ਤੋਂ ਲੋਕਾਂ ਨੂੰ ਪਤਾ ਲੱਗ ਰਿਹਾ ਜੋ ਕਿਤੇ ਨਹੀਂ ਹੋ ਰਿਹਾ ਉਹ ਇਸ ਚਰਚ ਦੇ ਵਿੱਚ ਹੋ ਰਿਹਾ ਹੈ। ਔਰ ਤਰਨ ਤਾਰਨ ਤੋਂ ਇੱਥੋਂ ਘੱਟੋ ਘੱਟ ਵੀ ਤਿੰਨ ਸੌ ਕਿਲੋਮੀਟਰ, ਢਾਈ ਤਿੰਨ ਸੌ ਕਿਲੋਮੀਟਰ ਦੇ ਕਰੀਬ ਆਉਂਦਾ ਹੋਣਾ ਹੈ। ਚੱਲ ਕੇ ਲੋਕ ਆ ਰਹੇ ਆ। ਇਹ ਖੁਦਾ ਦੀ ਮਹਿਮਾ ਹੈ। ਉਹ ਮਹਾਅਭਿਸ਼ੇਕ ਨੂੰ ਇਸੇ ਲਈ ਲੈ ਕੇ ਆਇਆ ਕਿ ਜਿਹੜੇ ਕੰਮਾਂ ਨੂੰ ਕਰਾਉਣ ਦੇ ਲਈ ਤੁਹਾਨੂੰ ਦੂਰ ਜਾਣਾ ਪੈਂਦਾ ਸੀ ਜਾਂ ਮੋਟੀ ਰਕਮ ਇਕੱਠੀ ਕਰਨੀ ਪੈਂਦੀ ਸੀ, ਉਹ ਫ੍ਰੀ ਦੇ ਵਿੱਚ ਇਸ ਜਗ੍ਹਾ ਤੇ ਹੋਣਗੇ ਯੀਸ਼ੂ ਦੇ ਸਾਮਰਥੀ ਨਾਂ ਦੇ ਦੁਆਰਾ। ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਦੇ ਲਈ। ਹਾਲੇਲੂਇਆ। ਇਸ brother ਨੂੰ ਪਛਾਣਦੇ ਹੋ ਕਿ ਨਹੀਂ? ਜਿਹੜੇ ਰੈਗੂਲਰ ਆ ਰਿਹਾ ਉਹ ਜ਼ਰੂਰ ਇਹਨੂੰ ਸਿਆਣਦੇ ਹੋਣਗੇ। ਦੋ ਤਿੰਨਾਂ ਦੇ ਤਾਂ ਹੱਥ ਪੈਰ ਵੀ ਮੇਰੇ ਹਿਸਾਬ ਨਾਲ ਇਹਨੇ ਮਸਲੇ ਹੀ ਗਏ ਉਸ ਟਾਈਮ ਜਦ ਦੁਸ਼ਟ ਆਤਮਾ ਅਟੈਕ ਕਰਦਾ ਸੀ। ਜਾਣਦੇ ਹੋ ਕਿ ਨਹੀਂ ਜਾਣਦੇ? ਕਿੰਨੇ ਜਣਿਆਂ ਨੇ ਦੇਖਿਆ ਸੀਗਾ ਜਦ ਦੁਸ਼ਟ ਆਤਮਾ ਅਟੈਕ ਕਰਦਾ ਸੀ, ਜਦ ਇਹ ਚਰਚ ਦੇ ਵਿੱਚ ਆਉਂਦੇ ਸੀਗੇ ਤਾਂ ਕੀ ਹਾਲ ਹੁੰਦਾ ਸੀਗਾ ਇਹਨਾਂ ਦਾ? ਪਰ ਕੀ ਤੁਹਾਡੀ ਸ਼ੁਰੂਆਤ ਇੱਥੇ ਹੀ ਹੋਈ ਸੀ brother ਕਿ ਪਹਿਲਾਂ ਜਾ ਰਹੇ ਸੀ ਕਿਤੇ?
ਭੈਣ ਸਰ ਜੀ ਕਿਨਾਂ ਦੇ ਅਸੀਂ ਨਾ ਮਤਲਬ ਕੋਈ ਵੀ ਇੱਥੋਂ ਤੱਕ ਬਾਬਾ ਕੋਈ ਨਹੀਂ, ਕੋਈ ਸਿਆਣਾ ਕੋਈ ਨਹੀਂ, ਕੋਈ ਕਿਹੜੀ ਵੀ ਜਗ੍ਹਾ ਨਹੀਂ ਹੈਗੀ ਛੱਡੀ ਨਹੀਂ ਆ। ਬਸ ਸਾਨੂੰ ਇੱਥੇ ਆ ਕੇ ਸਾਨੂੰ ਸਾਡੇ ਦਿਲ ਨੂੰ ਸਕੂਨ ਮਿਲਿਆ ਤੇ ਮੈਨੂੰ ਇੱਥੋਂ ਆਜ਼ਾਦੀ ਮਿਲੀ ਆ।
ਅੱਛਾ, ਤੁਸੀਂ ਕੋਈ ਬਾਬਾ ਨਹੀਂ ਛੱਡਿਆਗਾ, ਕੋਈ ਗੁਰਦੁਆਰਾ ਸਾਹਿਬ ਕਿਤੇ ਵੀ ਕੋਈ ਜਗ੍ਹਾ ਨਹੀਂ ਛੱਡੀ ਤੁਸੀਂ।
ਘਰ ਦੇ ਵਿੱਚ ਨਹੀਂ ਨਹੀਂ ਜੀ, ਘਰ ਦੇ ਵਿੱਚ ਧੰਨ ਧੰਨ ਬਾਬਾ ਵਡਭਾਗ ਸਿੰਘ ਦੀ ਸੋਢੀ ਪਾਤਸ਼ਾਹ ਦੀ ਜੋਤ ਲਾਉਂਦੇ ਹਾਂ।
ਓਏ ਹੁਣ ਧੰਨ ਧੁੰਨ ਨਹੀਂ ਕਰਨਾ, ਹੁਣ ਯਿਸੂ ਦੀ ਧੰਨ ਧੰਨ ਆ। ਹੁਣ ਛੱਡੋ, ਹਾਂ ਹੁਣ ਸਿੱਧਾ ਆਖੋ ਵਡਭਾਗਾ ਸੀਗਾ ਉਸ ਜਗ੍ਹਾ ਤੇ ਜਿਹਦੀ ਸੇਵਾ ਕਰਦੇ ਸੀਗੇ।
ਜੈ ਯਿਸੂ ਦੀ ਜੈ, ਯਿਸੂ ਦੀ ਜੈ। ਠੀਕ ਹੈ ਜੀ।
ਕਿੰਨੇ ਟਾਈਮ ਤੋਂ ਕਰ ਰਹੇ ਸੀ?
ਪਹਿਲਾਂ ਮੈਂ ਤਾਂ ਇੱਕ ਸਾਲ ਦੇ ਕਰਦਾ ਸੀ ਤੇ ਜਿਹੜਾ ਡੈਡੀ ਸੀ ਪੰਜ ਸੱਤ ਸਾਲ ਤੋਂ ਕਰਨ ਦੇ ਸੀ ਪਹਿਲਾਂ ਦੇ।
ਓਕੇ,
ਉਹਨਾਂ ਨੇ ਕਿਹਦੀ ਸੇਵਾ ਕੀਤੀ ਤੇ ਉਹਦਾ ਕਿਤੇ ਗੁਰੂ ਧਾਰਨਾ ਕੀਤੀ ਤੇ ਉਦੋਂ ਕਿਤੇ ਲੈ ਲਈ ਆ।
ਹੂੰ,
ਉਹ ਤੋਂ ਬਾਅਦ ਜਦੋਂ ਦੇ ਘਰੇ ਉਹ ਕ- ਕੰਮ ਕਰਾਇਆ ਤੇ ਉਹ ਤੋਂ ਬਾਅਦ ਕਦੀ ਨਾ ਕ- ਕੰਮ ਨਹੀਂ ਵੱਧਦਾ, ਹੀ ਠੱਪ ਠਾਂ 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 ਹੀ ਡੁੱਬਦਾ ਹੀ ਜਾਂਦਾ ਸੀ ਕੰਮ।
ਅੱਛਾ, ਵੀ ਤੁਹਾਡਾ ਪਰਿਵਾਰ ਜਿਹੜਾ ਉਹ ਦਿਨ ਬਾ ਦਿਨ ਨੀਚੇ ਜਾਂਦਾ ਜਾਂਦਾ ਸੀਗਾ। ਤੁਸੀਂ ਮੈਨੂੰ ਦੱਸਿਆ ਸੀਗਾ ਵੀ ਕਰਜ਼ੇ ਦਿਨ ਬਾ ਦਿਨ ਵੱਧਦੇ ਜਾਂਦੇ ਸੀਗੇ, ਦੁਸ਼ਟ ਆਤਮਾ ਦੇ ਅਟੈਕ ਵੱਧਦੇ ਜਾਂਦੇ ਸੀ, ਬੜੀਆਂ ਜਗ੍ਹਾਵਾਂ ਤੇ ਜਾ ਕੇ ਦੇਖਿਆ ਪਰ ਕਿਤੋਂ ਵੀ ਛੁਟਕਾਰਾ ਨਹੀਂ ਮਿਲਿਆ।
ਹਾਂਜੀ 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 ਹਾਂਜੀ। ਨਹੀਂ ਜੀ,
ਔਰ ਚਰਚ ਦੇ ਬਾਰੇ ਕਿੱਦਾਂ ਪਤਾ ਲੱਗਾ ਸੀ?
ਚਰਚ ਦੇ ਬਾਰੇ ਸਾਡੇ ਆ ਮੰਮੀ ਜੀ ਆਉਂਦੇ ਆ ਇੱਥੇ, ਉਹਨਾਂ ਨੇ ਨਾਲ ਇੱਕ ਭੈਣ ਇੱਥੇ ਆ, ਕੀ ਨਾਮ ਭੈਣ ਦਾ ਨਾ, ਕਿਰਨ ਕਿਰਨ ਭੈਣ ਹੈ ਇਹ, ਉਹਨਾਂ ਨੇ ਤਾਂ ਸਾਨੂੰ ਇੱਥੇ ਲੈ ਕੇ ਆਏ ਆ ਤੇ ਸਾਨੂੰ ਤਾਂ ਪਤਾ ਲੱਗਾ ਸੀ।
ਓਕੇ ਓਕੇ ਅੱਛਾ, ਔਰ ਜਦੋਂ ਤੁਸੀਂ ਚਰਚ ਦੇ ਵਿੱਚ ਆਉਣ ਲੱਗੇ, ਤੁਸੀਂ ਪਹਿਲਾਂ ਚਰਚ ਦੇ ਬਾਰੇ ਜਾਣਦੇ ਨਹੀਂ ਸੀ, ਤੇ ਫਿਰ ਤੁਹਾਡਾ ਵਿਸ਼ਵਾਸ ਕਿੱਦਾਂ ਬਣਿਆ ਕਿ ਇੱਥੇ ਹੋ ਸਕਦਾ ਹੈ?
ਨਹੀਂ, ਅਸੀਂ ਜਾਂਦੇ, ਪਰ ਮੈਂ ਮੈਂ ਵਿਸ਼ਵਾਸ ਮੇਰਾ ਤਾਂ ਬਣਿਆ, ਮੈਂ ਫੋਨ ਤੇ ਨਾ ਫੇਸਬੁੱਕ ਤੇ ਦੇਖਦਾ ਰਹਿੰਦਾ, ਜਲੰਧਰ ਦੀ ਜਿਹੜੀ ਹੁੰਦੀ ਲਾਈਵ ਚੱਲਦਾ ਰਹਿੰਦਾ ਵਾ, ਉਹ ਦੇਖਦਾ ਰਹਿੰਦਾ।
ਹੂੰ ਹੂੰ
ਕਈ ਸਾਰੇ ਜਣੇ ਠੀਕ ਹੁੰਦੇ ਉੱਥੇ, ਮਤਲਬ ਕਈਆਂ ਦੇ ਗੋਡੇ ਠੀਕ ਹੋ ਜਾਂਦੇ ਆ, ਕਈ ਕੁਰਸੀਆਂ ਉੱਠ ਖਲੋਂਦੇ ਆ, ਕਈਆਂ ਬਿਮਾਰੀਆਂ ਕਿੱਦਾਂ ਦੀਆਂ, ਕਈਆਂ ਤਰ੍ਹਾਂ ਦੇ ਰੋਗ ਹੁੰਦੇ ਆ, ਉਹ ਚੱਲ ਕੇ ਭੱਜਣ ਡੈ ਪੈਂਦੇ ਆ।
ਓਕੇ
ਤੇ ਮੈਂ ਵੀ ਆਪਦੇ ਮੇਰੇ ਮਨ 'ਚ ਵੀ ਇਹੋ ਗੱਲ ਆਈ ਸੀ, ਮੈਂ ਵੀ ਜਾਂਦਾ ਤੇ ਯਾਰ ਮੇਰੀ ਵੀ ਗੱਲ ਸੁਣੂਗਾ ਗੱਲ ਕਦੀ, ਮੈਂ ਵਿਸ਼ਵਾਸ ਕਰੂੰਗਾ ਤੇ ਮੇਰੀ ਵੀ ਗੱਲ ਸੁਣੀ ਸੁਣੀ ਜਾਊਗੀ।
ਹੂੰ ਬਿਲਕੁਲ ਬਿਲਕੁਲ।
ਪਰ ਇੱਕ ਸੰਡੇ ਆਇਆ, ਦੂਜੇ ਸੰਡੇ ਆਇਆ, ਪਰ ਮੇਰਾ ਦਿਨ ਮੈਂ ਮੈਂ ਪਾਸਟਰ ਪਾਸਟਰ ਜੀ ਨੂੰ ਮੈਂ ਰੋਜ਼ ਫੋਨ ਲਾਉਂਦਾ ਰਹਿਣਾ, ਤੁਹਾਨੂੰ ਫੋਨ ਰੋਜ਼ ਰੋਜ਼ ਫੋਨ ਲਾਉਣਾ ਸੀ, ਮੈਂ ਫੋਨ ਲਾਉਣਾ, ਪਾਪਾ ਜੀ ਮੈਂ ਨਾ ਮੈਨੂੰ ਫੇਰ ਅਟੈਕ ਹੁੰਦਾ ਵਾ ਮੇਰਾ ਜੇ।
ਹੂੰ ਹੂੰ ਔਰ ਇੱਕ ਗੱਲ ਇਹ ਤੁਹਾਡੇ ਸਾਰਿਆਂ ਦੇ ਸੁਣਨ ਵਾਲੀ ਆ, ਇਹ ਜਿੱਦਾਂ ਜਿੱਦਾਂ ਚਰਚ ਆ ਰਹੇ ਸੀ ਉਦਾਂ ਉਦਾਂ ਅਟੈਕ ਘੱਟ ਨਹੀਂ ਸੀ ਹੋ ਰਹੇ, ਵੱਧ ਰਹੇ ਸੀ। ਤੁਹਾਨੂੰ ਮੈਂ ਦੱਸਦਾ, ਜਦੋਂ ਕਿਸੇ ਚੀਜ਼ ਦਾ ਖਾਤਮਾ ਹੁੰਦਾ ਹੈ, ਜਦੋਂ ਉਹਦਾ ਐਂਡ ਆਉਂਦਾ ਆ, ਉਹ ਇੱਕਦਮ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਚਰਚ ਆਉਣ ਦੇ ਬਾਵਜੂਦ ਅਟੈਕ ਹੋ ਰਹੇ ਸੀਗੇ ਤੁਹਾਡੇ ਉੱਪਰ। ਮਾਈਕ ਅੱਗੇ ਕਰ।
ਹਾਂਜੀ ਹਾਂਜੀ ਹਾਂਜੀ।
ਚਰਚ ਆਉਣ ਦੇ ਬਾਵਜੂਦ ਵੀ ਅਟੈਕ ਹੋ ਰਹੇ ਸੀਗੇ।
ਇੱਥੋਂ ਤੱਕ ਮੇਰਾ ਮਨ ਹੀ ਨਾ ਜਿਹੜਾ ਸੀ, ਮੈਂ ਚਰਚ ਨਹੀਂ ਜਾਣਾ, ਇੱਥੋਂ ਤੱਕ ਮੈਨੂੰ ਪੂਰਾ ਦਬਾਅ ਪੂਰਾ ਫੁੱਲ ਪਾਉਂਦਾ। ਮੈਂ ਕਈ ਵਾਰ ਵੇਹ ਰਿਹਾ ਵੀ ਹਾਂ, ਜਿਹੜੀ ਮੇਰੀ ਵਾਈਫ ਆ ਮੈਨੂੰ ਧੱਕੇ ਨਾਲ, ਜਿਹਨੂੰ ਕਹਿੰਦਾ ਧੱਕਾ ਗੀਅਰ ਪਾ ਦਈਏ ਗੱਡੀ ਦਾ, ਰੇੜ ਲਾ, ਤੇ ਬਸ ਉਹ ਕੰਮ ਹੈ, ਧੱਕੇ ਨਾਲ ਲਿਆ ਤੇ ਪ੍ਰੇ ਕਰਾ ਕੇ ਤੇ ਫਿਰ ਤੁਰਦੇ ਸੀ।
ਹੂੰ ਔਰ ਅਗਰ ਇਹ ਤੁਹਾਨੂੰ ਧੱਕੇ ਦੇ ਨਾਲ ਲੈ ਕੇ ਆਉਂਦੇ ਰਹੇ ਤਾਂ ਅੱਜ ਛੁਟਕਾਰਾ ਵੀ ਮਿਲ ਚੁੱਕਾ ਹੈ ਤੁਹਾਨੂੰ।
ਯੈਸ।
ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਲਈ, ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਲਈ।
ਵੱਡੇ ਵੱਡੇ ਕੰਮ ਕਰਦਾ ਏ ਮਹਾ ਅਭਿਸ਼ੇਕ।
ਤਾਰੀਫ, ਹਾਲੇਲੂਇਆ। ਸੁਣੀਏ ਧਿਆਨ ਦੇ ਨਾਲ। ਪਹਿਲਾਂ ਉਹ ਸਿਸਟਰ ਦੇ ਅੱਗੇ ਮਾਈਕ ਕਰੀਏ। ਇਹਨਾਂ ਦੀ ਵਾਈਫ ਦੀ ਵੀ ਟੈਸਟਮਨੀ ਹੈ। ਕੀ ਟੈਸਟਮਨੀ ਸੀ? ਆਪਣੀ ਟੈਸਟਮਨੀ ਨੂੰ ਸ਼ੇਅਰ ਕਰੀਏ ਲੋਕਾਂ ਨੂੰ। ਤੁਹਾਨੂੰ ਕੀ ਪ੍ਰੋਬਲਮ ਸੀ, ਕਿੰਦੇ ਤੋਂ ਪਰਮੇਸ਼ਵਰ ਨੇ ਤੁਹਾਨੂੰ ਚੰਗਿਆਈ ਦਿੱਤੀ ਔਰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਪਾਪਾ ਜੀ, ਮੇਰੇ ਰਸੌਲੀ ਸੀਗੀ।
ਓਕੇ, ਰਸੌਲੀ ਸੀ ਤੁਹਾਡੀ। ਕਿੰਨੇ ਟਾਈਮ ਤੋਂ ਰਸੌਲੀ ਸੀ?
ਹਾਂਜੀ, ਤਾਂ ਉਹ ਇੱਕ ਸਾਲ ਤੋਂ।
ਇੱਕ ਸਾਲ ਤੋਂ ਰਸੌਲੀ ਸੀ।
ਹਾਂਜੀ, ਫਿਰ ਹਾਂਜੀ, ਦਿਖਾਇਆ ਸੀਗਾ।
ਡਾਕਟਰ ਵਗੈਰਾ ਨੂੰ ਦਿਖਾਇਆ ਸੀਗਾ ਤੁਸੀਂ? ਤੇ ਡਾਕਟਰ ਕੀ ਕਹਿ ਰਹੇ ਸੀ?
ਉਹ ਦਵਾਈ ਦਿੱਤੀ ਸੀ ਪੰਜ ਦਿਨਾਂ ਦੀ, ਕਹਿੰਦੇ ਜੇ ਨਾ ਫਰਕ ਪਿਆ ਫਿਰ ਆਪਰੇਸ਼ਨ ਕਰਾਉਣਾ।
ਅੱਛਾ, ਉਹ ਕਹਿੰਦੇ ਸੀ ਆਪਰੇਸ਼ਨ ਕਰਵਾਉਣਾ ਪਊਗਾ।
ਹਾਂਜੀ।
ਪਰ ਜਿੱਦਾਂ ਤੁਸੀਂ ਚਰਚ ਜਾਏ, ਤੁਹਾਡੇ ਲਈ ਪ੍ਰਾਰਥਨਾ ਹੁੰਦੀ ਰਹੀ ਔਰ ਅਨੋਇੰਟਿੰਗ ਆਇਲ ਨੂੰ ਯੂਜ਼ ਕਰਿਆ ਤੁਸੀਂ, ਔਰ ਉਸ ਤੋਂ ਬਾਅਦ ਬਿਲਕੁਲ ਉਹ ਰਸੌਲੀ ਖਤਮ ਹੋ ਚੁੱਕੀ ਹੈ।
ਹਾਂਜੀ। ਹਾਂਜੀ।
ਦੇਖੀਏ, ਗਵਾਹੀ ਛੋਟੀ ਨਹੀਂ ਹੈ। ਤਾਰੀਫ ਕਰੀਏ ਖੁਦਾਵੰਦ ਲਈ, ਜ਼ੋਰ ਦੇ ਨਾਲ ਤਾਰੀਫ ਕਰੀਏ ਪਵਿੱਤਰ ਆਤਮਾ ਦੇ ਲਈ। ਸਮਝ ਲੱਗ ਰਹੀ ਹੈ ਕਿ ਨਹੀਂ ਲੱਗ ਰਹੀ? ਬੋਲੀਏ, ਇਸ ਜਗ੍ਹਾ ਤੇ ਮਹਾਅਭਿਸ਼ੇਕ ਹੈ ਜੋ ਅੱਜ ਮੇਰੇ ਲਈ ਵੀ ਅਦਭੁਤ ਕੰਮ ਕਰਨ ਵਾਲਾ ਹੈ। ਹਾਂਜੀ ਹਾਂਜੀ ਹਾਂਜੀ, ਮਾਈਕ ਕਰੀਏ ਅੱਗੇ। ਹੋਰ ਕੀ ਟੈਸਟਮਨੀ ਆ?
ਪਾਪਾ ਜੀ, ਇੱਕ ਗਵਾਹੀ ਹੋ ਰਹੀ ਹੈ ਜੀ।
ਦੱਸੋ ਜੀ।
ਪਿਛਲੇ ਸੰਡੇ ਨਾ ਤੁਸੀਂ ਆਖਿਆ ਸੀ ਸਾਰੇ ਪਰਿਵਾਰ ਨੂੰ ਇੱਕ ਵਾਰੀ ਤੁਸੀਂ ਇੱਥੇ ਲੈ ਕੇ ਆਓ ਸਹੀ, ਇੱਕ ਗੱਲ ਇਹ ਤੁਸੀਂ ਲੈ ਕੇ ਆਓ ਸਹੀ।
ਹੂੰ
ਮੈਂ ਕੋਈ ਗੱਲ
ਕਹਿਣ ਦਾ ਮਤਲਬ ਕਿ ਸ਼ੁਰੂਆਤ ਇਹਨਾਂ ਤੋਂ ਹੋਈ ਹੈ। ਬਾਈਬਲ ਦਾ ਵਚਨ ਕੀ ਹੈ? ਕਹਿੰਦਾ ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਜਾਊਗਾ। ਇਹ ਦੋਨੋਂ ਹਸਬੈਂਡ ਵਾਈਫ ਆ ਰਹੇ ਸੀਗੇ, ਪਰ ਇਹਨਾਂ ਦਾ ਬਾਪ ਜੋ ਹੈ, ਇਹਨਾਂ ਦਾ ਫਾਦਰ ਆ, ਉਹ ਉਹੀ ਦੀਵਾ ਬੱਤੀ ਕਰਨ ਵਾਲਾ ਹੈ, ਉਹ ਚਰਚ ਦੇ ਵਿੱਚ ਨਹੀਂ ਸੀ ਆਉਂਦਾ। ਪਰ ਮੈਂ ਇਹਨਾਂ ਨੂੰ ਕਿਹਾ, ਕਹਿੰਦੇ ਉਹ ਕਹਿੰਦੇ ਵੀ ਸਾਡੀ ਸ਼ੂਗਰ ਜਾਏ, ਸਾਡਾ ਨਸ਼ਾ ਜਾਏ, ਫਿਰ ਮੰਨਾਂਗੇ ਅਸੀਂ ਚਰਚ ਨੂੰ। ਮੈਂ ਕਿਹਾ ਮੰਨਣਾ ਮਨਾਉਣਾ ਤਾਂ ਬਾਅਦ ਦੀ ਗੱਲ ਹੈ, ਇੱਕ ਵਾਰੀ ਚਰਚ ਲੈ ਕੇ ਆਓ ਤੁਸੀਂ। ਔਰ ਜਦੋਂ ਚਰਚ ਲੈ ਕੇ ਆਏ ਤੇ ਕੀ ਹੋਇਆ?
ਚਰਚ ਆਏ ਤੇ ਜਦੋਂ ਮੈਨੂੰ ਪਹਿਲਾਂ ਹਰ ਸੰਡੇ ਜਦੋਂ ਮੰਨਣਾ ਹਾਂ ਮਤਲਬ ਉਹਦੀ, ਤੇ ਮੈਂ ਜਦੋਂ ਧਿਆਨ ਲਾਉਣਾ ਮਹਾਰਾਜ ਦੇ ਵਿੱਚ ਤੇ ਮੈਂ ਥੱਲੇ ਡਿੱਗ ਜਾਂਦਾ ਹਾਂ, ਤੇ ਮੈਨੂੰ ਬੰਦਗੀ ਨਹੀਂ, ਮੇਰਾ ਦਿਲ ਕਰਦਾ ਸੀ ਮੈਂ ਬੰਦਗੀ ਸੁਣਾ ਨੱਚਾਂ।
ਹੂੰ
ਤੇ ਜਦੋਂ ਉਹ ਉਹ ਡਿੱਗੇ ਨਾ ਤੇ ਫਿਰ ਮੈਂ ਖੁੱਲ੍ਹ ਕੇ ਨੱਚਿਆ, ਦਿਲ ਖੁਸ਼ ਹੋ ਕੇ ਨੱਚਿਆ। ਤੇ ਫਿਰ।
ਦੇਖੋ ਕੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਦੇ ਫਾਦਰ ਸਾਹਿਬ ਨੇ ਜੋ ਗਲਤੀਆਂ ਕੀਤੀਆਂ, ਜੋ ਜੋਤਾਂ ਜੋਤਾਂ ਲਾਉਂਦੇ ਰਹੇ, ਉਹਨਾਂ ਦਾ ਅਸਰ ਇਹਨਾਂ ਦੇ ਉੱਪਰ ਸੀ। ਕਹਿੰਦੇ ਮੈਂ ਚਰਚ ਆਉਂਦਾ ਤਾਂ ਬੰਦਗੀ ਸੁਣਨ ਦੇ ਲਈ ਸੀ, ਪਰ ਦੁਸ਼ਟ ਆਤਮੇ ਅਟੈਕ ਕਰਦੇ ਸੀ, ਮੇਰੇ ਤੋਂ ਕੁਝ ਵੀ ਸੁਣਿਆ ਨਹੀਂ ਸੀ ਜਾਂਦਾ। ਕਹਿੰਦਾ ਬੜਾ ਪਰੇਸ਼ਾਨ ਸੀ। ਕਹਿੰਦਾ ਇੱਕ ਦਿਨ ਮੈਂ ਉਹਨੂੰ ਹੀ ਗੁੱਟੋਂ ਫੜ ਲਿਆ ਜਿਹਦੇ ਕਰਕੇ ਸਾਰਾ ਕੁਝ ਚੱਲ ਰਿਹਾ। ਕਹਿੰਦਾ ਉਸ ਦਿਨ ਮੈਂ ਸਹੀ ਸੀ ਤੇ ਮੇਰਾ ਪਿਓ ਡਿੱਗ ਗਿਆ। ਕਹਿੰਦਾ ਮੈਂ ਇਸੇ ਖੁਸ਼ੀ 'ਚ ਕਿ ਮੇਰਾ ਬਾਪੂ ਇਸ ਜਗ੍ਹਾ ਤੇ ਡਿੱਗ ਗਿਆ, ਕਹਿੰਦਾ ਮੈਂ ਪੂਰੀ ਮੀਟਿੰਗ ਦੇ ਵਿੱਚ ਨੱਚਦਾ ਰਿਹਾ। ਉਸ ਤੁਸੀਂ ਦੇਖਿਆ ਵੀ ਸੀਗਾ ਲਾਸਟ ਸੰਡੇ। ਤਾਰੀਫ ਕਰੀਏ ਜ਼ੋਰ ਦੇ ਨਾਲ ਪਵਿੱਤਰ ਆਤਮਾ ਦੀ ਤਾਰੀਫ ਕਰੀਏ, ਤਾਰੀਫ ਕਰੀਏ ਖੁਦਾਵੰਦ ਦੇ ਲਈ।
ਚੁੰਬਸ਼ ਆਇਆ ਹੈ, ਮਹਾ ਅਭਿਸ਼ੇਕ ਯਹੋਵਾ ਦਾ। ਚੁੰਬਸ਼ ਆਇਆ ਹੈ, ਮਹਾ
ਤਾਰੀਫ ਕਰੀਏ, ਤਾਰੀਫ ਕਰੀਏ ਖੁਦਾਵੰਦ ਦੇ ਲਈ, ਜ਼ੋਰ ਦੇ ਨਾਲ ਤਾਰੀਫ ਕਰੀਏ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ।